ਧਰ ਨਾਉ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਹੈਗੀ ਹੈ, ਜਿਸ ਤਰ੍ਹਾਂ ਹੁਣ MRI centre 'ਚ ਹੈ, CT ਸਾਹਮਣੇ ਸੈਂਟਰ 'ਚ ਹੈ, ਅਲਟਰਾਸਾਊਂਡ ਇੱਧਰ ਵੀ ਹੈ, ਉੱਧਰ ਵੀ ਹੈ। ਸੋ ਮੈਕਸਿਮਮ ਸੈਂਟਰ ਸੜਕ ਪਾਰ ਕਰਨ ਦੀ ਅਸੁਵਿਧਾ ਹੈਗੀ ਹੈ। ਉਹਦੇ ਵਾਸਤੇ ਵੀ ਐਂਬੂਲੈਂਸ ਤੇ ਚੀਜ਼ਾਂ ਰੱਖੀਆਂ ਤਾਂ ਕਿ ਪੇਸ਼ੈਂਟ ਉੱਧਰੋਂ ਇੱਧਰ ਆ ਜਾਵੇ, because ਕਈ ਕੰਸਲਟੈਂਟ ਇੱਧਰ ਬੈਠੇ ਹੋਣਗੇ, ਕਈ ਕੰਸਲਟੈਂਟ ਉੱਧਰ ਬੈਠੇ ਹੋਣਗੇ, because you cannot afford ਕਿ ਇੱਧਰ ਰੀਨਲ ਟ੍ਰਾਂਸਪਲਾਂਟ ਸਰਜਨ ਬੈਠਾ ਹੋਵੇ ਤੇ ਉੱਧਰ ਵੀ ਬੈਠਾ ਹੋਵੇ। ਅਸੀਂ ਦੋਨਾਂ 'ਚ ਵੰਡਤਾ। ਸਪੈਸ਼ਲਿਸਟ ਸਾਰੇ ਉੱਧਰ ਬਹਿਣਗੇ, ਸੁਪਰ ਸਪੈਸ਼ਲਿਸਟ ਸਾਰੇ ਇੱਧਰ ਬਹਿਣਗੇ। ਜੇ ਸਪੈਸ਼ਲਿਸਟ ਦੇਖੇਗਾ ਕਿ ਸੁਪਰ ਸਪੈਸ਼ਲਾਈਜੇਸ਼ਨ ਦੀ ਲੋੜ ਹੈ, ਉਹ ਸਾਨੂੰ ਇੱਧਰ ਛੱਡ ਜਾਏਗਾ ਤੇ ਇੱਧਰਲੇ ਪਾਸੇ ਦੇਖ ਕੇ। ਇਸ ਕਰਕੇ ਸੜਕ ਦੇ ਦੋਨੇ ਪਾਸੇ, ਮੈਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ, ਸੜਕ ਦੇ ਦੋਨੇ ਪਾਸੇ ਹਸਪੀਟਲ ਖੋਲ੍ਹਣ ਦਾ ਕੋਈ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਐਡਵਾਂਟੇਜ ਨਹੀਂ ਹੋਣਾ, ਪਰ ਮੇਰੇ ਮਨ 'ਚ ਸ਼ੁਰੂ ਤੋਂ ਸੋਚ ਹੈਗੀ ਸੀ ਕਿ ਕੋਈ ਫਰਕ ਨਹੀਂ ਪੈਂਦਾ, ਵਿਕਨੇ ਵਿਕੀ ਸੈਮਸੰਗ ਵੀ ਜਾਂਦਾ ਤੇ ਵਿਕਦਾ ਨੋਕੀਆ ਵੀ, ਠੀਕ ਹੈ। ਜੇ ਉੱਧਰ ਸੈਮਸੰਗ ਹੈ ਤੇ ਇੱਧਰ ਨੋਕੀਆ ਹੈ ਤੇ ਇੱਧਰ ਆਈਫੋਨ ਹੈ ਤੇ ਕੋਈ ਗੱਲ ਨਹੀਂ, ਦੋਨੋਂ ਵਿਕਣੇ ਆ, ਠੀਕ ਹੈ ਨਾ? ਲੇਕਿਨ ਫੈਸਿਲਿਟੀ ਪੂਰੀ ਦੇਣੀ ਪੈਣੀ ਹੈ, ਫੈਸਿਲਿਟੀ ਪੂਰੀ ਦੇਣੀ ਪੈਣੀ ਹੈ, ਫੈਸਿਲਿਟੀ ਦੇ।
ਠੀਕ ਹੈ ਡਾਕਟਰ ਸਾਹਿਬ, ਫੋਟੋ ਕਰਾ ਲਓ।
ਅੱਜ ਕਰਾਂਗੇ ਜੇ ਪੋਸੀਬਲ ਹੋਇਆ ਤੇ।
ਕੈਂਪ ਵਿੱਚ ਕਿਹੜੀ ਕਿਹੜੀ ਬਿਮਾਰੀਆਂ ਦਾ ਇਲਾਜ ਕੀਤਾ?
ਕੈਂਪ ਵਿੱਚ ਸਾਡੀ ਸ਼ੂਗਰ ਦਾ, ਬਲੱਡ ਪ੍ਰੈਸ਼ਰ ਦਾ, ਦਮੇ ਦਾ, ਰੀਨਲ ਦਾ, ਸਾਡੇ ਸਾਹਮਣੇ ਡਾਕਟਰ ਸਾਹਿਬ ਬੈਠੇ ਹੈ, ਰੀਨਲ ਟ੍ਰਾਂਸਪਲਾਂਟ ਸਰਜਨ ਹੈ, ਲਿਵਰ ਟ੍ਰਾਂਸਪਲਾਂਟ ਸਰਜਨ ਵੀ ਬੈਠੇ ਹੈ। ਸਾਰੇ ਡਾਕਟਰਾਂ ਨੇ ਜੁਆਇਨ ਕਰ ਲਿਆ ਹੋਇਆ। ਸਾਡੇ ਕੋਲ ਮੈਡੀਸਿਨ ਵਾਲੇ, ਸਰਜਰੀ ਵਾਲੇ ਸਾਰੇ ਡਾਕਟਰ ਜੁਆਇਨ ਕਰ ਗਏ ਹੈ। ਸਿਰਫ ਅਸੀਂ 4-5 ਮਹੀਨੇ ਉਹਨਾਂ ਨੂੰ ਰੱਖ ਕੇ ਆਪਣੇ ਕੋਲ ਪਾਲਿਆ ਪੋਸਿਆ ਕਹਿ ਲਈਏ, ਜੋ ਵੀ ਕਹਿ ਲਈਏ, because ਸਾਡੇ 4.5-5 ਮਹੀਨੇ ਸਾਨੂੰ ਉਹ ਵਾਲੀ ਮੁਸ਼ਕਲ ਆਈ ਜ਼ਰੂਰ ਹੈ, ਲੇਕਿਨ ਅਸੀਂ ਉਹ ਮੁਸ਼ਕਲ ਨੂੰ ਵੀ ਬਹੁਤ ਹੌਸਲੇ ਨਾਲ ਪਾਰ ਕਰ ਲਿਆ ਹੈ। ਅਸੀਂ ਡਾਕਟਰਾਂ ਨੂੰ ਕੋਈ ਜਵਾਬ ਨਹੀਂ ਦਿੱਤਾ, ਅਸੀਂ ਨਾਲ ਨਾਲ ਚੱਲਦੇ ਗਏ। ਇਹ ਮੈਂ ਕਾਰਪੋਰੇਸ਼ਨ ਨੂੰ ਵੀ ਬਹੁਤ ਵਾਰੀ ਕਿਹਾ ਸੀ ਕਿ ਮੇਰੇ ਲਈ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਪ੍ਰੋਬਲਮ ਹੈ। ਚਲੋ ਹਸਪੀਟਲ ਤੇ ਸਾਡਾ ਹੈ, ਲੇਕਿਨ ਡਾਕਟਰ ਦੀ ਪੇ ਜਿਹੜੀ ਹੈ ਅਸੀਂ 4.5-5 ਮਹੀਨੇ ਪਹਿਲੇ ਦੇਣੀ ਸ਼ੁਰੂ ਕਰਤੀ, ਲੇਕਿਨ ਅਸੀਂ ਚੱਲ ਰਹੇ ਹਾਂ, ਉਹਦੇ ਨਾਲ ਵੀ ਚੱਲ ਰਹੇ ਹਾਂ। ਅਸੀਂ ਹੌਸਲੇ ਨਾਲ ਉਹ ਜਿਹੜਾ ਮੁਸ਼ਕਲ ਟਾਈਮ ਸੀ, ਉਹ ਵੀ ਅਸੀਂ ਕੱਢ ਗਏ। ਮੈਂ ਡਾਕਟਰ ਮਲਹੋਤਰਾ, ਕਾਰਪੋਰੇਟ ਹਸਪੀਟਲ ਮੈਨੇਜਿੰਗ ਡਾਇਰੈਕਟਰ। ਅਸੀਂ ਕਾਰਪੋਰੇਟ ਹਸਪੀਟਲ ਯੂਨਿਟ-2 ਖੋਲ੍ਹਿਆ ਸੀ। ਦੋ ਲਾਈਨਾਂ 'ਚ ਅਸੀਂ ਦੱਸ ਦਿੰਦੇ ਹਾਂ। ਅੱਜ ਤੋਂ 5 ਮਹੀਨੇ ਪਹਿਲੇ ਅਸੀਂ ਇਨੌਗਰੇਸ਼ਨ ਕੀਤੀ ਸੀ। ਉਸ ਤੋਂ ਬਾਅਦ ਪਾਰਕਿੰਗ ਕਰਕੇ ਕੁਝ ਪ੍ਰੋਬਲਮਸ ਆਈਆਂ, ਜਿਸ ਕਰਕੇ ਅਸੀਂ ਹਸਪੀਟਲ ਨੂੰ ਡਿਲੇ ਕੀਤਾ ਔਰ ਪਾਰਕਿੰਗ ਪਹਿਲੇ ਬਣਾਈ। ਸਾਡੇ ਕੋਲ ਇਸ ਵੇਲੇ ਜਿੰਨੀ ਜਗ੍ਹਾ ਹੈ, ਉਹ ਤੋਂ ਡਬਲ ਪਾਰਕਿੰਗ ਹੈ ਤੇ ਕਾਰਪੋਰੇਸ਼ਨ ਨੇ ਸਾਨੂੰ ਮਨਜ਼ੂਰੀ ਦੇ ਦਿੱਤੀ ਔਰ ਨਕਸ਼ਾ ਸਾਡਾ ਪਾਸ ਕਰਤਾ। ਨਕਸ਼ਾ ਪਾਸ ਕਰਕੇ ਜਦੋਂ ਸਾਨੂੰ ਮਿਲਿਆ ਔਰ ਕਾਰਪੋਰੇਸ਼ਨ ਕਮਿਸ਼ਨਰ ਦੀ ਮਨਜ਼ੂਰੀ ਮਿਲੀ ਤੇ ਫਿਰ ਅਸੀਂ ਉਹਨੂੰ ਦੁਬਾਰਾ ਤੋਂ ਸਟਾਰਟ ਕੀਤਾ। ਅੱਜ ਅਸੀਂ ਕੁਝ ਐਡਮਿਸ਼ਨਸ ਵੀ ਕਰ ਲਈਆਂ, OPD ਦੇਖ ਰਹੇ ਹਾਂ। 7 ਦਿਨ ਦਾ medical camp, free medical camp ਅਸੀਂ ਲਗਾਇਆ ਔਰ ਫ੍ਰੀ ਮੈਡੀਕਲ ਕੈਂਪ 'ਚ ਅਸੀਂ ਸਾਰੇ ਲੈਬ ਦੇ ਟੈਸਟ ਵੀ ਕਰ ਰਹੇ ਹਾਂ 7 ਦਿਨਾਂ ਦੇ ਅੰਦਰ, because ਸਾਨੂੰ ਅੰਦਰੋਂ ਹੀ ਇਹਦੀ ਖੁਸ਼ੀ ਹੈ। ਅਸੀਂ ਇਸ ਕਰਕੇ ਪੈਸਿਆਂ ਦੀ ਪਰਵਾਹ ਨਹੀਂ ਕਰ ਰਹੇ। ਇਸ ਕਰਕੇ ਲੈਬ ਦੇ ਸਾਰੇ ਟੈਸਟ ਜਿਹੜੇ ਪੇਸ਼ੈਂਟ ਨੂੰ ਰਿਕੁਆਇਰਡ ਹੈਗੇ, ਸਾਰੇ ਕਰ ਰਹੇ ਹਾਂ। 7 ਦਿਨ ਲਗਾਤਾਰ ਫ੍ਰੀ ਹੋਣਗੇ ਔਰ 7 ਦਿਨ ਲਗਾਤਾਰ ਅਸੀਂ ਇਹ ਵਾਲਾ
ਕਿਹੜਾ ਕਿਹੜਾ ਇਲਾਜ ਸਰ ਕੀਤਾ ਜਾਏਗਾ ਜੀ?
ਇੱਥੇ ਵਾਸਤੇ ਜਿਹੜਾ ਕਾਰਪੋਰੇਟ 2 ਦੀ ਗੱਲ ਹੈ, ਕਾਰਪੋਰੇਟ 1 'ਚ ਅਸੀਂ ਸਾਰੀਆਂ ਸੁਪਰ ਸਪੈਸ਼ਲਿਟੀ ਆਲਰੇਡੀ ਕਰ ਰਹੇ ਸੀ। ਕਾਰਪੋਰੇਟ 2 'ਚ ਅਸੀਂ ਜਿਹੜੀਆਂ 1 'ਚ ਨਹੀਂ ਸੀ ਸਪੈਸ਼ਲਿਟੀਆਂ ਸਾਡੇ ਕੋਲ ਸਾਰੀਆਂ, ਅਸੀਂ ਉਹ ਵਾਲੀਆਂ ਲੈ ਕੇ ਆਂਦੀਆਂ, ਜਿੱਦਾਂ ਰੀਨਲ ਟਰਾਂਸਪਲਾਂਟ ਹੈ, ਲਿਵਰ ਟਰਾਂਸਪਲਾਂਟ ਹੈ, ਬੋਨ ਮੈਰੋ ਟਰਾਂਸਪਲਾਂਟ ਹੈ। ਵਿੱਚ ਕਿਸੇ ਨੇ ਅਖਬਾਰ 'ਚ ਕਾਰਡੀਅਕ ਟਰਾਂਸਪਲਾਂਟ ਵੀ ਲਿਖਤਾ। ਮੇਰਾ ਸੁਪਨਾ ਹੈਗਾ ਕਿ ਹਾਰਟ ਟਰਾਂਸਪਲਾਂਟ ਕਰੀਏ, ਲੇਕਿਨ ਹਜੇ ਉਹ ਥੋੜ੍ਹਾ ਜਿਹਾ ਲੇਟ ਹੈ, ਹਜੇ ਅਸੀਂ ਨਹੀਂ ਸਟਾਰਟ ਕਰ ਰਹੇ। ਅਸੀਂ ਤਿੰਨ ਚੀਜ਼ਾਂ ਸਟਾਰਟ ਕੀਤੀਆਂ, ਮੈਂ ਰਿਪੀਟ ਕਰ ਦਿੰਦਾ। ਇੱਕ ਰੀਨਲ ਟਰਾਂਸਪਲਾਂਟ, ਕਿਡਨੀ ਬਦਲਣ ਦਾ ਕੰਮ, ਇੱਕ ਲਿਵਰ ਟਰਾਂਸਪਲਾਂਟ, ਲਿਵਰ ਬਦਲਣ ਦਾ ਕੰਮ, ਔਰ ਤੀਸਰਾ ਬੋਨ ਮੈਰੋ ਟਰਾਂਸਪਲਾਂਟ। ਜਿਹੜੇ ਬੱਚੇ, ਛੋਟੇ ਬੱਚੇ ਆ, ਜਿਨ੍ਹਾਂ ਦੀ ਵੀ ਬੋਨ ਮੈਰੋ ਬਦਲਣੀ ਹੁੰਦੀ ਹੈ, ਅਸੀਂ ਉਹ ਵੀ ਬਦਲਣ ਦਾ ਇੱਥੇ ਕੰਮ। ਸਾਰੀਆਂ ਫੈਸਿਲਿਟੀਜ਼ ਆਲਰੇਡੀ ਐਡ ਹੋ ਗਈਆਂ, ਸਾਰਾ ਆਪਰੇਟਰ, ਸਾਰਾ ਇਕਵਿਪਮੈਂਟ, ਹਰ ਚੀਜ਼ ਸਾਡੇ ਕੋਲ ਇਸ ਵੇਲੇ ਅਸੀਂ A to Z complete ਹਾਂ। ਸਿਰਫ ਇੱਕ ਚੀਜ਼ ਦੀ ਸਾਨੂੰ ਕਮੀ ਆ ਜੀ, ਲਾਇਸੈਂਸ ਦੀ। ਲਾਇਸੈਂਸ ਤੋਂ ਬਗੈਰ ਕੋਈ ਕੰਮ ਨਹੀਂ ਕਰਨਾ। ਲਾਇਸੈਂਸ ਅਪਲਾਈ ਹੋ ਚੁੱਕਾ ਹੋਇਆ। ਜਿਸ ਦਿਨ ਲਾਇਸੈਂਸ ਆਏਗਾ, ਉਸੇ ਦਿਨ ਹੀ ਅਸੀਂ ਇਹ ਵਾਲਾ ਕੰਮ, ਕਿਡਨੀ, ਲਿਵਰ ਤੇ ਬੋਨ ਮੈਰੋ ਦਾ ਅਸੀਂ ਕੰਮ ਸਟਾਰਟ ਕਰ ਦੇਣਾ। ਇਸ ਤੋਂ ਇਲਾਵਾ ਅਸੀਂ 250 ਬੈੱਡ ਦਾ ਹਸਪੀਟਲ ਹੈ, ਇਹਦੇ 100 ਬੈੱਡ ਦਾ ICU ਇੱਕੋ ਫਲੋਰ ਤੇ ਹੈ। ਜੋ ਜੋ ਅਸੀਂ ਉੱਧਰ ਨਹੀਂ ਕਰ ਪਾਏ, ਜੋ ਜੋ ਸਾਨੂੰ ਮੁਸ਼ਕਲਾਂ 11 ਸਾਲਾਂ 'ਚ ਉੱਧਰ ਆਈਆਂ, ਉਹ ਸਾਰੀਆਂ ਮੁਸ਼ਕਲਾਂ ਅਸੀਂ ਇੱਧਰਲੇ ਪਾਸੇ ਕੰਪਲੀਟ ਕਰਤੀਆਂ ਤਾਂ ਕਿ ਮੁਸ਼ਕਲ ਕੋਈ ਨਾ ਆਵੇ। ਫਿਰ ਉਹ ਵੀ ਸੈਂਟਰਲੀ ਏਅਰ ਕੰਡੀਸ਼ਨਡ ਹਸਪੀਟਲ ਸੀ, ਉਹ ਵੀ ਸੈਂਟਰਲ ਏਅਰ ਕੰਡੀਸ਼ਨ ਹਸਪੀਟਲ ਸੀ, ਇਹ ਵੀ ਸੈਂਟਰਲੀ ਏਅਰ ਕੰਡੀਸ਼ਨਡ ਹਸਪੀਟਲ ਹੈ। ਕੋਈ ਵੀ ਪ੍ਰੋਬਲਮ ਨਹੀਂ ਆਏਗੀ ਕਿਸੇ ਪੇਸ਼ੈਂਟ ਨੂੰ। ਆਯੁਸ਼ਮਾਨ ਉੱਧਰ ਵੀ ਸੀ, ਆਯੁਸ਼ਮਾਨ ਇੱਧਰ ਵੀ ਆਏਗੀ। ਸਾਰੀਆਂ ਇੰਸ਼ੋਰੈਂਸ ਜਿਹੜੀਆਂ ਉੱਧਰ ਸੀ, ਉਹ ਇੰਸ਼ੋਰੈਂਸ ਇੱਧਰ ਹੈ। ਸਾਰੀਆਂ ਚੀਜ਼ਾਂ ਰੈਪਲੀਕਾ ਹੈ, ਬਿਲਕੁਲ ਉੱਧਰ ਵਾਲਾ ਸਿਸਟਮ ਹੀ ਇੱਧਰ ਲੱਗਣਾ ਹੈ। ਬਾਕੀ ਤੁਹਾਡੇ ਮਨ 'ਚ ਕੋਈ ਹੋਰ ਕੋਈ ਚੀਜ਼ ਕੁਐਰੀ ਹੈ ਤੇ ਮੈਨੂੰ ਪਲੀਜ਼।
ਆਯੁਸ਼ਮਾਨ ਕਾਰਡ the sir Ki?
Ayushman card ਸਾਡਾ ਉੱਧਰ ਚੱਲਦਾ ਪਿਆ, ਸਰਕਾਰੀ ਇੰਸ਼ੋਰੈਂਸ ਹੈ, ਸਾਨੂੰ ਇੱਧਰ ਲੈਣੀ ਪਏਗੀ। ਕੁਛ ਦਿਨ ਲੱਗਣਗੇ ਜਾਂ ਕੁਛ ਹਫ਼ਤੇ ਲੱਗਣਗੇ, 2-3 ਹਫ਼ਤੇ, because ਸਾਨੂੰ ਉੱਧਰ ਮਿਲੀ ਹੋਈ ਹੈ ਤੇ ਇੱਧਰ ਵੀ ਮਿਲ ਜਾਏਗੀ।
ਕਿਹੜੀ ਕਿਹੜੀ ਸੁਵਿਧਾ ਮਿਲੇਗੀ ਆਯੁਸ਼ਮਾਨ ਕਾਰਡ ਦੇ?
Ayushman card, medical and surgical management. ਅਸੀਂ ਅੱਜ ਵੀ ਇੱਕ ਜਬਾੜਾ ਟੁੱਟੇ ਦਾ ਆਪਰੇਸ਼ਨ ਅਸੀਂ ਉੱਧਰ ਕਰ ਰਹੇ ਹਾਂ। ਇਹ ਟੋਟਲ ਫ੍ਰੀ ਆਫ ਕਾਸਟ ਹੈਗਾ। ਇਹਦੇ ਕਿਡਨੀ ਦੇ ਸਾਰੇ ਟੈਸਟ, ਕਿਡਨੀ ਦੇ ਸਾਰੇ ਸਟੋਨਸ, ਹਰ ਚੀਜ਼। ਮੈਨੂੰ ਕਿਡਨੀ ਰਿਪਲੇਸਮੈਂਟ ਬਾਰੇ ਪਤਾ ਨਹੀਂ ਹੈ, ਕਿਡਨੀ ਟਰਾਂਸਪਲਾਂਟ ਆਯੁਸ਼ਮਾਨ ਕਾਰਡ ਤੇ ਹੁੰਦਾ ਜਾਂ ਨਹੀਂ ਹੁੰਦਾ, because ਇਸ ਫੀਲਡ 'ਚ ਮੈਂ ਹੁਣੇ ਨਵਾਂ ਆਇਆ।